ਗੁਰਮੁਖ ਪਿਆਰਿਓ, ਅੱਜ ਜੋ ਅਸੀਂ ਵਿਚਾਰ ਕਰਨੀ ਆ ਉਹ ਬੜੀ ਜ਼ਰੂਰੀ ਆ ਸਾਡੇ ਲਈ ਸਮਝਣੀ। ਦੇਖੋ, ਦਵਾਈ ਦੇ ਨਾਲ ਪਰਹੇਜ਼ ਜਿਵੇਂ ਜ਼ਰੂਰੀ ਹੁੰਦਾ, ਪਰਹੇਜ਼ ਕਰਕੇ ਜੇ ਬੰਦਾ ਦਵਾਈ ਖਾਂਦਾ ਤੇ ਉਹਦਾ ਅਸਰ ਵੀ ਜ਼ਿਆਦਾ ਹੁੰਦਾ। ਐਵੇਂ ਹੀ ਬਿਲਕੁਲ ਕਈ ਵਾਰੀ ਆਪਾਂ ਕਹਿੰਦੇ ਅਸੀਂ ਪਾਠ ਕਰਦੇ ਹਾਂ। ਬਹੁਤ ਵੀਰਾਂ ਦਾ, ਬਹੁਤ ਭੈਣਾਂ ਦਾ ਇਹ ਸਵਾਲ ਸੀ ਕਿ ਅਸੀਂ ਜੀ ਪਾਠ ਤਾਂ ਕਰਦੇ ਹਾਂ ਪਰ ਸਾਡੇ 'ਤੇ ਕੋਈ ਉਹਦਾ ਅਸਰ ਨਹੀਂ ਹੁੰਦਾ। ਮੇਰੀ ਇਹ ਬੇਨਤੀ ਧਿਆਨ ਦੇ ਨਾਲ ਸੁਣਿਓ, ਜਿਹੜੀ ਮੈਂ ਗੱਲ ਤੁਹਾਨੂੰ ਇੱਥੇ ਕਹਿਣਾ ਚਾਹੁੰਦਾ। ਕਈ ਕਹਿੰਦੇ ਆ ਅਸੀਂ ਅੰਮ੍ਰਿਤ ਵੇਲਾ ਸੰਭਾਲਦੇ ਹਾਂ, ਚੰਗੀ ਗੱਲ ਆ, ਬਾਣੀ ਪੜ੍ਹਦੇ ਹਾਂ, ਬਹੁਤ ਚੰਗੀ ਗੱਲ ਆ, ਪਰ ਉਹ ਕਹਿ ਦਿੰਦੇ ਆ ਇਹ ਪੜ੍ਹੀ ਹੋਈ ਬਾਣੀ ਦਾ ਫਲ ਸਾਨੂੰ ਨਹੀਂ ਮਿਲਿਆ। ਇਹ ਚੀਜ਼ ਨੂੰ ਪਹਿਲਾਂ ਸਮਝੋ। ਸਭ ਤੋਂ ਪਹਿਲੀ ਗੱਲ ਕੀ ਆ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਇਹਦਾ ਬਾਣੀ ਦਾ ਕੰਮ ਆ ਮਨ ਦੀ ਮੈਲ ਨੂੰ ਉਤਾਰਨਾ। ਇਹ ਵੀ ਗੱਲ ਸਮਝੋ, ਬਾਣੀ ਪੜ੍ਹਦਿਆਂ ਸਾਡਾ ਮਨ ਟਿਕੇ ਭਾਵੇਂ ਨਾ ਟਿਕੇ, ਉਹਦਾ ਫਲ ਸਾਨੂੰ ਜ਼ਰੂਰ ਮਿਲਣਾ। ਉਹ ਵੀ ਮੈਂ ਤੁਹਾਨੂੰ ਦੱਸਦਾ ਕਿਵੇਂ, ਕਿਉਂਕਿ ਕਮ ਸੇ ਕਮ ਜਿਹੜਾ ਵੀ ਅਸੀਂ 1 ਘੰਟਾ ਪਾਠ ਕੀਤਾ, ਜੀਭ ਦੇ ਨਾਲ ਚੰਗਾ ਹੀ ਬੋਲਿਆ ਨਾ, ਅੱਖਾਂ ਦੇ ਨਾਲ ਬਾਣੀ ਦੇ ਦਰਸ਼ਨ ਕੀਤੇ ਆ, ਉੱਦਮ ਕੀਤਾ, ਮਨ ਨਹੀਂ ਟਿਕਿਆ, ਉਹ ਗੱਲ ਵੱਖਰੀ ਆ। ਸਾਧ ਸੰਗਤ ਜੀ, ਦੇਖੋ ਇੱਥੇ ਜਿਹੜੀ ਮੈਂ ਗੱਲ ਤੁਹਾਨੂੰ ਸਮਝਾਉਣੀ ਚਾਹੁੰਦਾ, ਕਈਆਂ ਦਾ ਸਵਾਲ ਹੋਵੇਗਾ ਉਹ ਇਹ ਆ, ਸਾਡੇ ਘਰ ਦਾ ਮੈਂਬਰ ਕੋਈ ਗਲਤੀ ਕਰਦਾ ਜਦੋਂ ਆਪਾਂ ਉਹਨੂੰ ਪਿਆਰ ਦੇ ਕੇ ਸਮਝਾਉਂਦੇ ਹਾਂ ਵੀ ਤੂੰ ਇੱਦਾਂ ਨਾ ਕਰ, ਤੂੰ ਉੱਦਮੀ ਬਣ, ਆਲਸੀ ਜੀਵਨ ਨੂੰ ਛੱਡ, ਬਾਣੀ ਪੜ੍ਹ। ਕਈ ਵਾਰੀ ਆਪਾਂ ਬਹੁਤ ਧੱਕੇ ਨਾਲ ਕਹਿਣ ਲੱਗ ਜਾਂਦੇ ਹਾਂ, ਜਿੰਨਾ ਆਪਾਂ ਜੋੜਦੇ ਹਾਂ ਉਨਾ ਗਾਂਹਲਾ ਟੁੱਟਦਾ। ਤੁਸੀਂ ਵੇਖੋ, ਇੱਥੇ ਵੀ ਸਾਡੇ ਤੋਂ ਇੱਕ ਗਲਤੀ ਹੁੰਦੀ ਆ, ਉਹ ਇਹ, ਜਦੋਂ ਉਹਨੂੰ ਪਤਾ ਲੱਗੇਗਾ ਨਾ ਬਾਣੀ ਪੜ੍ਹਨ ਦਾ ਫਾਇਦਾ ਕੀ ਆ, ਬਾਣੀ ਪੜ੍ਹਨ ਦਾ ਫਲ ਕੀ ਆ, ਬਾਣੀ ਪੜ੍ਹ ਕੇ ਕੀ ਮਿਲਦਾ, ਉਹਨੂੰ ਕਹਿਣਾ ਨਹੀਂ ਪਵੇਗਾ, ਉਹ ਆਪ ਹੀ ਬਾਣੀ ਪੜ੍ਹੇਗਾ। ਇਸ ਕਰਕੇ ਮੈਂ ਤੁਹਾਨੂੰ ਜਿਹੜੀ ਗੱਲ ਕਹਿਣੀ ਚਾਹੁੰਦਾ, ਆਪਦੇ ਬੱਚਿਆਂ ਦੇ ਨਾਲ, ਘਰ ਦੇ ਮੈਂਬਰਾਂ ਨਾਲ ਦੋਸਤਾਂ ਵਾਲਾ ਵਿਵਹਾਰ ਕਰੋ। ਜੇ ਆਪਾਂ ਉਹਨਾਂ ਨੂੰ ਗੱਲ-ਗੱਲ 'ਤੇ ਘੂਰਾਂਗੇ, ਫਿਰ ਉਹ ਕਿਵੇਂ ਬਾਣੀ ਨਾਲ ਜੁੜਨਗੇ? ਨਹੀਂ ਜੁੜ ਸਕਦੇ। ਜਦੋਂ ਵੀ ਕੋਈ ਜੁੜੂਗਾ ਬਾਣੀ ਦੇ ਨਾਲ, ਉਹ ਪਿਆਰ ਦੇ ਨਾਲ ਹੀ ਜੁੜੂਗਾ, ਧੱਕੇ ਦੇ ਨਾਲ ਉਹ ਜੁੜਦਾ ਹੀ ਨਹੀਂ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਘਰ ਵਿੱਚ ਕੋਈ ਸ਼ਰਾਬ ਪੀਂਦਾ, ਅਤੇ ਜੇ ਸ਼ਰਾਬ ਪੀਂਦਾ ਤਾਂ ਅਸੀਂ ਉਹਨੂੰ ਘੂਰਦੇ ਹਾਂ, ਸਮਝਾਉਂਦੇ ਹਾਂ, ਸਮਝਦਾ ਨਹੀਂ। ਜੇ ਕੋਈ ਹੈ ਸਾਡੇ ਤੋਂ ਛੋਟਾ, ਕਈ ਵਾਰੀ ਆਪਾਂ ਘੂਰ ਦਿੰਦੇ ਹਾਂ, ਸਮਝਦਾ ਨਹੀਂ। ਆਪਾਂ ਕਹਿੰਦੇ ਤੂੰ ਅੱਜ ਹੀ ਸ਼ਰਾਬ ਛੱਡ ਦੇ। ਸ਼ਰਾਬ ਉਹ ਪੀ ਰਿਹਾ 2 ਸਾਲਾਂ ਤੋਂ, 3 ਸਾਲਾਂ ਤੋਂ, ਅਤੇ ਆਪਾਂ ਉਹਨੂੰ ਕਹਿ ਦਿੰਦੇ ਅੱਜ ਹੀ ਛੱਡ ਦੇ। ਨਹੀਂ, ਇੱਦਾਂ ਨਹੀਂ ਹੁੰਦਾ ਹੁੰਦਾ ਸਾਧ ਸੰਗਤ ਜੀ। ਹਾਂ, ਸਤਿਗੁਰ ਦੀ ਕਿਰਪਾ ਹੋ ਜੇ ਗੱਲ ਵੱਖਰੀ ਆ, ਪਰ ਸਾਡੇ ਜਦੋਂ ਆਪਾਂ ਕਹਿੰਦੇ ਅਸੀਂ ਸਮਝਾਇਆ ਸਮਝਦਾ ਨਹੀਂ, ਕਈ ਵਾਰੀ ਸਾਡੀ ਵੀ ਕੋਈ ਆਦਤ ਹੁੰਦੀ ਆ ਪੱਕੀ, ਆਪਾਂ ਉਹਨੂੰ ਇੱਕ ਦਿਨ 'ਚ ਥੋੜ੍ਹੀ ਛੱਡ ਸਕਦੇ ਹਾਂ। ਉਹ ਤਾਂ ਨਸ਼ਾ ਵਾ, ਉਹ ਤਾਂ ਸ਼ਰਾਬ ਆ, ਉਹ ਛੱਡਣੀ ਔਖੀ ਹੁੰਦੀ ਆ।
ਮੇਰੇ ਕਹਿਣ ਦਾ ਭਾਵ ਜੋ ਤੁਹਾਨੂੰ ਮੈਂ ਸਮਝਾਉਣਾ ਚਾਹੁੰਦਾ ਅੱਜ ਜਿਹੜੀ ਗੱਲ, ਉਹ ਇਹ ਆ, ਜਦੋਂ ਅਸੀਂ ਬਖਸ਼ਿਸ਼ ਦੇ ਪਾਤਰ ਬਣਾਂਗੇ, ਸਮਝਾਂਗੇ ਸਤਿਗੁਰੂ ਦੀ ਬਾਣੀ ਨੂੰ, ਸਾਡੇ ਇਤਿਹਾਸ 'ਚ ਕਿੰਨੀਆਂ ਹੀ ਚੀਜ਼ਾਂ ਦੀਆਂ ਗਵਾਹੀਆਂ ਨੇ ਜਿਨ੍ਹਾਂ ਨੇ ਮਾਲਕ ਦੇ ਅੱਗੇ ਸੱਤ ਬਚਨ ਦੀ ਪੜ੍ਹਾਈ ਕੀਤੀ ਆ। ਇੱਕ ਦਿਨ ਐਸਾ ਆਇਆ ਸਾਹਿਬ ਨੇ ਉਹਨਾਂ ਨੂੰ ਆਪਣੇ ਰੂਪ ਬਣਾ ਲਿਆ, ਜਿਨ੍ਹਾਂ ਦਾ ਨਾਮ ਲੈਂਦਿਆਂ ਤੁਹਾਡੇ ਅੰਦਰ ਠੰਡ ਪੈਂਦੀ ਹੈ। ਇੱਕ ਵਾਰੀ ਕਹੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਜਦੋਂ ਆਪਾਂ ਸਾਰੇ ਆਖਦੇ ਹਾਂ, ਮੈਂ ਕਹਿੰਦਾ ਆਪ ਜੀ ਆਖਦੇ ਹੋ, ਬੜੀ ਠੰਡ ਪੈਂਦੀ ਆ। ਤੁਸੀਂ ਬੋਲਦੇ ਹੋ, ਸੁਣਦੇ ਹੋ। ਇੱਕ ਵਾਰੀ ਫੇਰ ਆਪਾਂ ਪਿਆਰ ਨਾਲ ਜਦੋਂ ਕਹਿੰਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੇਖੋ ਐਸੇ ਸ਼ਹੀਦ, ਐਸੇ ਪਿਆਰੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਈ ਆ, ਮਹਾਰਾਜ ਦੇ ਬਚਨਾਂ ਨੂੰ ਕਮਾਇਆ, ਸੱਤ ਬਚਨ ਦੀ ਪੜ੍ਹਾਈ ਕੀਤੀ। ਤੁਸੀਂ ਇਹ ਦੋ ਗੱਲਾਂ ਮੇਰੀਆਂ ਯਾਦ ਰੱਖਣੀਆਂ। ਮਹਾਂਪੁਰਖ ਕਿਹਾ ਕਰਦੇ ਸੀ, ਕਹਿੰਦੇ ਜਦੋਂ ਕੋਈ ਤੁਹਾਨੂੰ ਕੋਈ ਕੰਮ ਕਰਨ ਲਈ ਕਹਿ ਰਿਹਾ ਨਾ, ਸਮਝ ਲਓ ਉਹਦਾ ਤੁਹਾਡੇ 'ਤੇ ਵਿਸ਼ਵਾਸ ਨਹੀਂ ਬਣ ਰਿਹਾ। ਅਗਲੇ ਨੂੰ ਸਾਹਮੋਂ ਤੁਸੀਂ ਜਦੋਂ ਇਹ ਬਚਨ ਕਹੋਗੇ, ਸੱਤ ਬਚਨ, ਸਾਧ ਸੰਗਤ ਜੀ ਯਾਦ ਰੱਖਣਾ, ਉਹ ਬੰਦੇ ਨੂੰ ਭਰੋਸਾ ਹੋ ਜਾਏਗਾ ਵੀ ਇਹ ਕੰਮ ਨੂੰ ਠੀਕ ਢੰਗ ਨਾਲ ਕਰੇਗਾ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਕੰਮ ਨੂੰ ਵਿਗਾੜ ਦੇਣਾ ਤੇ ਵੈਸੇ ਸੱਤ ਬਚਨ ਕਹਿ ਦੇਣਾ, ਨਹੀਂ ਜੀ। ਇਹ ਇੱਕ ਬਹੁਤ ਚੰਗੀ ਗੱਲਬਾਤ ਦਾ ਗੁਣ ਆ, ਜਦੋਂ ਆਪਾਂ ਸੱਤ ਬਚਨ ਕਹਿੰਦੇ ਆ, ਗੁਣ ਲੈ ਲਓ ਜੀ। ਤੇ ਇੱਥੇ ਮੈਂ ਤੁਹਾਨੂੰ ਦੱਸਦਾ ਜੀ, ਲੱਖਾਂ ਦੀ ਗਿਣਤੀ ਵਿੱਚ ਰੋਜ਼ਾਨਾ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਦਰ ਤੋਂ ਸੰਗਤਾਂ ਝੋਲੀਆਂ ਭਰਦੀਆਂ ਨੇ। ਹੁਣ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ 'ਤੇ ਵੀ ਸੰਗਤ ਬਹੁਤ ਆਉਂਦੀ ਹੈ, ਲੱਖਾਂ ਦੀ ਗਿਣਤੀ ਵਿੱਚ ਆਉਂਦੀ ਹੈ, ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕਦੇ ਵੀ ਕੋਈ ਖਾਲੀ ਨਹੀਂ ਮੁੜਦਾ। ਇਹ ਤੁਸੀਂ ਸਮਝੋ ਇਹ ਗੱਲ ਨੂੰ ਕਿਉਂ? ਜਿਹਨੇ ਬਚਨ ਕਮਾਇਆ, ਜਿਹਨੇ ਅਸੀਸਾਂ ਲਈਆਂ ਗੁਰੂ ਦੀਆਂ, ਗੁਰੂ ਨੇ ਉਹਨੂੰ ਆਪਣੇ ਰੂਪ ਬਣਾਤਾ। ਬਾਬਾ ਬੁੱਢਾ ਸਾਹਿਬ ਜੀ ਨੂੰ ਕਿੰਨੇ ਪਿਆਰ ਦੇ ਨਾਲ ਆਪਾਂ ਸਾਰੇ ਪੁੱਤਰਾਂ ਦਾ ਦਾਨੀ ਕਹਿੰਦੇ ਹਾਂ, ਧੀਆਂ ਦੇ ਵੀ ਦਾਨੀ ਨੇ ਉਹ, ਪੁੱਤਰਾਂ ਦੇ ਵੀ ਦਾਨੀ ਨੇ। ਦਰਗਾਹ ਦੀਆਂ ਚਾਬੀਆਂ ਵੀ ਮਿਲ ਗਈਆਂ। ਕਿਉਂ ਮਿਲੀਆਂ? ਬਚਨ ਕਮਾਏ, ਅਸੀਸਾਂ ਲਈਆਂ, ਸੱਤ ਬਚਨ ਕਿਹਾ, ਹਾਂਜੀ ਦੀ ਪੜ੍ਹਾਈ ਕੀਤੀ ਆ। ਕਹਿ ਦਿਓ ਵਾਹਿਗੁਰੂ ਸਾਧ ਸੰਗਤ ਜੀ, ਜਿੰਨੀਆਂ ਵੀ ਚੀਜ਼ਾਂ ਸਾਡੇ ਕੋਲ ਨੇ, ਭਾਵੇਂ ਫੋਨ ਆ, ਅਸੀਂ ਫੋਨ ਨੂੰ ਲਿਮਟ ਦੇ ਵਿੱਚ ਇਸਤੇਮਾਲ ਕਰਾਂਗੇ। ਕੋਈ ਚੀਜ਼ ਹੁੰਦੀ ਆ, ਉਹਦੀ ਇੱਕ ਲਿਮਟ ਹੁੰਦੀ ਆ। ਇਹ ਨਹੀਂ ਕਿ ਸਾਰਾ ਦਿਨ ਹੀ ਉਹ ਚੀਜ਼ ਕਰੀ ਜਾਣੀ ਆ। ਇਹ ਸਾਧਨ ਨੂੰ ਜੇ ਸਾਧਨਾਂ ਵਾਂਗੂ ਵਰਤਾਂਗੇ, ਫਿਰ ਇਹ ਸਾਨੂੰ ਫਾਇਦਾ ਕਰੇਗੀ, ਨਹੀਂ ਨੁਕਸਾਨ ਕਰ ਦੇਵੇਗੀ। ਤੇ ਚੀਜ਼ ਨਾ ਹੋਵੇ ਸਾਧਨ ਸਾਡੀ ਸਾਧਨਾ ਵਿੱਚ ਹੀ ਵਿਘਨ ਪਾ ਦੇ। ਕਈ ਵਾਰੀ ਐਵੇਂ ਵੀ ਹੁੰਦਾ, ਅਰਦਾਸ ਹੋ ਰਹੀ ਹੁੰਦੀ ਇੱਕ ਪਾਸੇ, ਦੂਜੇ ਪਾਸੇ ਮੋਬਾਈਲ ਫੋਨ ਦੀ ਘੰਟੀ ਵੱਜ ਰਹੀ ਹੁੰਦੀ ਹੈ।
ਅਸੀਂ ਇੰਨੇ ਵੀ, ਮੇਰੇ ਕਹਿਣ ਦਾ ਭਾਵ, ਅਜੇ ਸਾਵਧਾਨ ਨਹੀਂ ਹੋਏ ਕਿ ਅਰਦਾਸ ਸਮੇਂ ਘੱਟ ਤੋਂ ਘੱਟ ਆਪਦਾ ਫੋਨ ਜਿਹੜਾ ਸਾਇਲੈਂਟ ਕਰਕੇ ਰੱਖੀਏ। ਨੈਤਿਕਤਾ ਦੀਆਂ ਗੱਲਾਂ ਨੇ ਇਹ, ਸਾਰੇ ਜਾਣਦੇ ਹਾਂ ਅਸੀਂ। ਪਰ ਅੱਜ ਇੱਥੇ ਮੈਂ ਤੁਹਾਡੇ ਨਾਲ ਕੁਝ ਨਵੀਆਂ ਗੱਲਾਂ ਕਰਨ ਆਇਆ। ਨਵੀਆਂ ਗੱਲਾਂ ਕਰਨੀਆਂ ਨੇ, ਉਹ ਕਿਹੜੀਆਂ ਨੇ ਸਾਧ ਸੰਗਤ ਜੀ? ਦੇਖੋ, ਬੱਚੇ ਵੀ ਇਹਦੇ ਵੱਲ ਧਿਆਨ ਦੇਣ ਤੇ ਵੱਡੇ ਵੀ। ਅੰਮ੍ਰਿਤ ਵੇਲੇ ਤੇ ਉੱਠਣਾ ਹੀ ਉੱਠਣਾ, ਉੱਠ ਕੇ ਨਿਤਨੇਮ ਕਰਕੇ, ਬਾਣੀ ਪੜ੍ਹ ਕੇ, ਭਜਨ ਕਰਕੇ, ਸਿਮਰਨ ਜਿਹੜਾ ਆਪਾਂ ਰੂਟੀਨ ਦੇ ਵਿੱਚ ਕਰਦੇ ਹਾਂ, ਉਹਦੇ ਤੋਂ ਬਾਅਦ ਬੱਚਿਆਂ ਨੂੰ ਆਦਤ ਪਾਉਣੀ ਆ। ਕਿਹੜੀ ਆਦਤ ਪਾਉਣੀ ਆ? ਇੱਥੇ ਮੈਂ 5-6 ਆਦਤਾਂ ਦੀ ਗੱਲ ਕਰਨੀ ਆ ਜਿਹੜੀਆਂ ਸਾਡੀਆਂ ਵੀ ਨੇ ਤੇ ਬੱਚਿਆਂ ਦੀਆਂ ਵੀ ਨੇ ਆਦਤਾਂ। ਨਵੀਂ ਪਨੀਰੀ, ਜਿਹੜੀ ਛੋਟੀ ਪਨੀਰੀ ਆ, ਉਹਨਾਂ ਦੀਆਂ ਵੀ ਆ, ਬੱਚਿਆਂ ਦੀਆਂ ਵੀ ਨੇ। ਅਸੀਂ ਗਲ ਨਾਲ ਲੱਗਣਾ ਬਾਪੂ ਦੇ, ਸਾਧ ਸੰਗਤ ਜੀ, ਤੇ ਬਾਪੂ ਗਲ ਨਾਲ ਕਦੋਂ ਲਾਏਗਾ? ਜਦੋਂ ਅਸੀਂ ਸੱਤ ਬਚਨ ਦੀ ਪੜ੍ਹਾਈ ਕਰਾਂਗੇ, ਹਾਂਜੀ ਦੀ ਪੜ੍ਹਾਈ ਕਰਾਂਗੇ। ਇਹ ਚੀਜ਼ਾਂ ਅਪਣਾਇਓ। ਸਵੇਰੇ ਜਦੋਂ ਅਸੀਂ ਉੱਠਦੇ ਹਾਂ, ਉੱਠ ਕੇ ਕੀ ਕਰਦੇ ਹਾਂ? ਅੰਮ੍ਰਿਤ ਵੇਲੇ ਸਿਮਰਨ ਕੀਤਾ, ਨਿਤਨੇਮ ਕੀਤਾ, ਬੰਦਗੀ ਕਿਹਨੇ ਕਰਵਾਈ ਆ? ਮਹਾਰਾਜ ਨੇ ਕਰਵਾਈ ਆ, ਉਦਮ ਉਹਨੇ ਬਖਸ਼ੇ ਆ। ਆਮ ਤੌਰ 'ਤੇ ਜਿਨ੍ਹਾਂ ਦੇ ਘਰ ਛੋਟੇ ਬੱਚੇ ਆ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੱਡਿਆਂ ਦੇ ਪੈਰੀਂ ਹੱਥ ਲਾਇਓ, ਅਸੀਸ ਲਓ, ਫਤਿਹ ਬੁਲਾਓ। ਚੰਗੀ ਗੱਲ ਆ। ਪਰ ਮੇਰੀ ਬੇਨਤੀ ਸਭ ਤੋਂ ਪਹਿਲਾਂ ਬੱਚਿਆਂ ਨੂੰ ਆ ਵੀ ਸਿਖਾਓ, ਬੱਚਿਓ, ਜਿਸ ਵੱਡੇ ਦੇ ਅੱਗੇ ਤੁਹਾਡੇ ਵੱਡੇ ਵਡੇਰੇ ਵੀ ਝੁਕਦੇ ਆ, ਉਹ ਵੱਡਾ ਕੌਣ ਆ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ। ਸਾਹਿਬ ਏ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹ ਵੱਡੇ ਕੌਣ ਆ? ਬਾਬਾ ਦੀਪ ਸਿੰਘ ਜੀ। ਉਹ ਵੱਡੇ ਕੌਣ ਆ? ਮੇਰਾ ਸਾਹਿਬ ਮੇਰਾ ਪਰਮੇਸ਼ਰ। ਭਾਵੇਂ ਇੰਨਾ ਹੀ ਕਹਿ ਦੇਣ ਬੱਚੇ ਤੋਤਲੀ ਜ਼ਬਾਨ ਦੇ ਵਿੱਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ, ਇੱਦਾਂ ਹੀ ਕਹਿ ਦਿਆ ਕਰਨ ਬੱਚੇ, ਭਾਵੇਂ ਆਪਦੀ ਤੋਤਲੀ ਜ਼ਬਾਨ ਵਿੱਚ ਹੀ ਕਹਿ ਦੇਣ, ਸੀਸ ਝੁਕਾ ਦੇਣ, ਤੇ ਯਾਦ ਰੱਖਣਾ ਤੁਹਾਡੇ ਪਰਿਵਾਰ ਦੇ ਵਿੱਚ ਬੜੀ ਬਰਕਤ ਪਵੇਗੀ। ਇਹ ਬਹੁਤ ਵੱਡਾ ਗੁਣ ਆ, ਇਹਨੂੰ ਛੋਟਾ ਨਾ ਜਾਣਿਓ। ਤੇ ਬਾਬਾ ਕਹਿਣ ਵਾਲੇ ਭਾਵਨਾ ਬਣਾਉਣੀ ਆ, ਇਹ ਨਹੀਂ ਕਿ ਉੱਪਰੋਂ ਉੱਪਰੋਂ ਬਾਬਾ ਕਹਿ ਦੇਣਾ। ਇਹ ਮੇਰਾ ਬਾਬਾ, ਇਹ ਮੇਰਾ ਵੱਡਾ ਬਜ਼ੁਰਗ ਆ, ਇਹ ਮੇਰੇ ਪਰਿਵਾਰ ਦਾ ਮੈਂਬਰ ਹੈ, ਮੇਰਾ ਸਾਹਿਬ ਹੈ। ਇਸ ਕਰਕੇ ਹੁਣ ਡਾਕਟਰ ਤੇ ਲੋਕਾਂ ਲਈ ਡਾਕਟਰ ਹੁੰਦਾ, ਡਾਕਟਰ ਨੂੰ ਲੋਕੀ ਕਹਿਣਗੇ ਡਾਕਟਰ ਸਾਹਿਬ, ਦੇਖੋ। ਪਰ ਜਿਸ ਬੱਚੇ ਦਾ ਪਿਤਾ ਡਾਕਟਰ ਹੋਵੇ, ਉਹ ਆਪਣੇ ਪਿਤਾ ਨੂੰ ਡਾਕਟਰ ਸਾਹਿਬ ਥੋੜ੍ਹੀ ਕਹੇਗਾ, ਉਹ ਤਾਂ ਪਾਪਾ ਹੀ ਕਹੇਗਾ ਨਾ, ਬਾਪੂ ਹੀ ਕਹੇਗਾ, ਪਿਤਾ ਜੀ ਕਹੇਗਾ। ਇਸੇ ਤਰ੍ਹਾਂ ਆਪਦੀ ਭਾਵਨਾ ਬਣਾ ਕੇ ਇਹ ਸਾਡੇ ਪਰਿਵਾਰ ਦੇ ਸਭ ਤੋਂ ਵੱਡੇ ਮੈਂਬਰ ਨੇ, ਇਹ ਬਾਬਾ ਦੀਪ ਸਿੰਘ ਜੀ ਨੂੰ, ਗੁਰੂ ਨਾਨਕ ਸਾਹਿਬ ਜੀ ਨੂੰ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਫਤਿਹ ਬੁਲਾਉਣੀ ਹੈ।
ਇਹਦਾ ਬਹੁਤ ਵੱਡਾ ਲਾਭ ਹੋਣਾ। ਜਿਹੜੀ ਸਵੇਰ ਆ ਸਾਡੀ, ਸਭ ਤੋਂ ਪਹਿਲਾਂ ਅਸੀਂ ਜਦੋਂ ਆਪਦੇ ਵੱਡਿਆਂ ਨੂੰ ਯਾਦ ਕਰਾਂਗੇ, ਸਾਡਾ ਦਿਨ ਕਿਵੇਂ ਬੁਰਾ ਹੋਵੇਗਾ ਜੀ। ਸਭ ਕੁਝ ਚੜ੍ਹਦੀ ਕਲਾ ਵਿੱਚ ਹੋ ਜਾਵੇਗਾ। ਆਪਸ ਦੇ ਵਿੱਚ ਕਨੈਕਟੀਵਿਟੀ ਬਣਨੀ ਸ਼ੁਰੂ ਹੋ ਜਾਂਦੀ ਆ, ਸੰਪਰਕ ਬਣਦਾ। ਇਹ ਮੇਰੀ ਬੇਨਤੀ ਆ, ਸਭ ਤੋਂ ਪਹਿਲਾਂ ਆਪਦੇ ਬੱਚਿਆਂ ਤੋਂ ਇਹ ਕੰਮ ਕਰਾਇਓ। ਇਹ ਸੋਚ ਬਣਾਓ ਕਿ ਘਰ ਦੇ ਵਿੱਚ ਸਾਹਿਬ ਨੂੰ ਫਤਿਹ ਬੁਲਾਉਣੀ ਹੀ ਬੁਲਾਉਣੀ ਹੈ। ਤੇ ਤੁਸੀਂ ਖਿਆਲ ਕਰਨਾ, ਬਹੁਤ ਸਾਰੀ ਸੰਗਤ ਆ ਜਿਹਦੇ ਵਿੱਚੋਂ ਐਸੇ ਗੁਰਸਿੱਖ ਹੁੰਦੇ ਆ ਜੋ ਜਦੋਂ ਮੱਥਾ ਟੇਕਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਫਤਿਹ ਬੁਲਾਉਂਦੇ ਆ। ਜਾਂ ਕਈ ਮੈਂ ਦੇਖਿਆ ਸ਼ਹੀਦਾਂ ਸਾਹਿਬ ਦੇ ਵਿੱਚ ਪ੍ਰੇਮੀ ਕਈ ਆਉਂਦੇ ਆ, ਬੜੀ ਸੇਵਾ ਕਰਦੇ ਆ। ਚਲੋ ਉਹਨਾਂ ਦੀ ਭਾਵਨਾ ਬਾਬਾ ਦੀਪ ਸਿੰਘ ਜੀ ਦੇ ਸਰੂਪ ਵੱਲ ਵੇਖ ਕੇ ਕਹਿੰਦੇ ਆ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਗੱਲ ਉਹਨਾਂ ਦੀ ਬੜੀ ਚੰਗੀ ਲੱਗਦੀ ਹੈ। ਵੇਖੋ ਕਿੱਡਾ ਪਿਆਰ। ਪਹਿਲਾ ਕੰਮ ਇਹ ਕਰਨਾ, ਸਿਮਰਨ ਬੰਦਗੀ ਨਿਤਨੇਮ ਕਰਨ ਤੋਂ ਬਾਅਦ ਗੁਰੂ ਮਹਾਰਾਜ ਨੂੰ ਫਤਿਹ ਬੁਲਾਉਣੀ। ਉਸ ਤੋਂ ਬਾਅਦ ਆਪਦੇ ਅੰਦਰ ਕੀ ਸੋਚਣਾ ਪਤਾ? ਇਹ ਸੋਚਣਾ ਮੈਂ ਇੱਕ ਸ਼ਾਂਤ ਆਤਮਾ, ਕਹਿ ਦਿਓ ਜੀ ਵਾਹਿਗੁਰੂ। ਸ਼ੁਰੂਆਤ ਵਿੱਚ ਸਵੇਰੇ ਸੋਚ ਲੈਣਾ। ਕਿਉਂ ਸੋਚਣਾ ਹੁਣ ਤੁਸੀਂ ਕਹੋਗੇ? ਕਿਉਂਕਿ ਸਾਰਾ ਦਿਨ ਦਫ਼ਤਰ ਵਿੱਚ, ਸਾਰਾ ਦਿਨ ਘਰਾਂ ਦੇ ਕੰਮ, ਹਿਸਾਬ ਕਿਤਾਬ ਚੱਲਣੇ ਆ, ਇੱਥੇ ਗੁੱਸਾ ਨਹੀਂ ਕਰਨਾ। ਇਸੇ ਲਈ ਮੈਂ ਸਵੇਰੇ ਇਹ ਚੀਜ਼ ਨੂੰ ਆਪਣੇ ਅੰਦਰ ਲੈ ਕੇ ਚੱਲਣਾ ਕਿ ਮੈਂ ਇੱਕ ਸ਼ਾਂਤ ਭਰੀ ਆਤਮਾ ਹਾਂ ਤੇ ਮੈਨੂੰ ਕਿਸੇ ਕੋਲੋਂ ਵੀ ਕੁਝ ਨਹੀਂ ਚਾਹੀਦਾ। ਇਹ ਵੀ ਕਹਿਣਾ, ਮੈਨੂੰ ਗੁਰੂ ਨੇ ਦਾਤਾਂ ਵੰਡਣ ਵਾਲਾ ਬਣਾਇਆ, ਮੰਗਣ ਵਾਲਾ ਨਹੀਂ ਬਣਾਇਆ। ਇਹ ਸੋਚਣਾ ਆਪਦੇ ਅੰਦਰ, ਮੈਨੂੰ ਮਾਲਕ ਨੇ ਹੱਥ ਅੱਡਣ ਵਾਲਾ ਨਹੀਂ ਬਣਾਇਆ, ਦਾਤਾਂ ਦੇਣ ਵਾਲਾ ਬਣਾਇਆ। ਇਹ ਚੀਜ਼ਾਂ ਆਪਦੇ ਅੰਦਰ ਸੋਚਣੀਆਂ ਨੇ। ਵੇਖਿਓ, ਇਹ ਸੋਚ ਕੇ ਕਰਕੇ ਦੇਖਿਓ, 5-6 ਦਿਨ ਕਰਕੇ ਦੇਖਿਓ, ਦੇਖਿਓ ਤੁਹਾਡਾ ਦਿਨ, ਤੁਹਾਡੀ ਜ਼ਿੰਦਗੀ ਕਿਵੇਂ ਬਦਲੇਗੀ, ਆਨੰਦ ਵਿੱਚ ਬੀਤੇਗਾ। ਤੇ ਉਸ ਤੋਂ ਬਾਅਦ ਮੇਰਾ ਸਰੀਰ ਬਿਲਕੁਲ ਸਹੀ ਆ, ਮੈਂ ਬਿਲਕੁਲ ਸਿਹਤਮੰਦ ਹਾਂ, ਭਾਵੇਂ ਥੋੜ੍ਹਾ ਸਿਰ ਪੀੜ ਵੀ ਹੋਵੇ, ਲੱਤਾਂ ਵੀ ਦਰਦ ਨੇ, ਪਰ ਸੋਚਣਾ ਇਹ ਆ। ਸੋਚ ਬੰਦੇ ਨੂੰ ਨਾ ਚੜ੍ਹਦੀ ਕਲਾ ਵਿੱਚ ਲੈ ਜਾਂਦੀ ਹੈ, ਤੇ ਸੋਚ ਮਾੜੀ ਹੋਵੇ ਘਰ ਬਰਬਾਦ ਹੋ ਜਾਂਦੇ ਆ, ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਸਾਰਾ ਦਿਨ ਢਿੱਲਾ ਹੀ ਬੀਤੂਗਾ ਜੇ ਇਹੀ ਸੋਚੀ ਜਾਵਾਂਗੇ ਮੇਰੀ ਸਿਹਤ ਬੜੀ ਢਿੱਲੀ ਆ। ਇਹ ਸਵੇਰੇ ਉੱਠ ਕੇ 4-5 ਚੀਜ਼ਾਂ ਕਰਨੀਆਂ। ਜਦੋਂ ਗੁਰੂ ਮਹਾਰਾਜ ਦਾ ਓਟ ਆਸਰਾ ਲਵਾਂਗੇ, ਆਪਦੇ ਅੰਦਰ ਇਹ ਸੋਚਾਂਗੇ। ਇੱਕ ਗੱਲ ਚੇਤੇ ਰੱਖਿਓ, ਸੰਕਲਪ ਦੇ ਨਾਲ ਹੀ ਸ੍ਰਿਸ਼ਟੀ ਬਣਦੀ ਆ। ਇੱਕ ਆ ਬਾਹਰਲੀ ਸ੍ਰਿਸ਼ਟੀ, ਇੱਕ ਆ ਸਾਡੇ ਅੰਦਰਲੀ ਸ੍ਰਿਸ਼ਟੀ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਭਗਤ ਜੀ ਕਹਿੰਦੇ ਆ ਨਾ। ਤੇ ਅੰਦਰਲਾ ਸੰਸਾਰ ਜੇ ਤਿਆਰ ਹੋਵੇਗਾ, ਜਿਹੋ ਜੀ ਤੂੰ ਬੰਦਿਆ ਸੋਚ ਰੱਖੇਗਾ। ਇਹ ਕਰਕੇ ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਸੋਚ, ਮੇਰਾ ਸਰੀਰ ਬਿਲਕੁਲ ਸਹੀ ਆ, ਮੈਂ ਸਿਹਤਮੰਦ ਹਾਂ, ਮੈਨੂੰ ਕੋਈ ਪਰੇਸ਼ਾਨੀ ਹੈ ਹੀ ਨਹੀਂ। ਫਿਰ ਸਾਰਾ ਦਿਨ ਤੇਰੇ ਵਿੱਚ ਉਹੀ ਚੀਜ਼ ਜਿਹੜੀ ਆ ਚੱਲੇਗੀ। ਕਰੋਗੇ ਇੱਦਾਂ ਸਾਧ ਸੰਗਤ ਜੀ? ਕਰੋਗੇ? ਤੇ ਜੇ ਤੁਸੀਂ ਕਰੋਗੇ ਤੇ ਤੁਹਾਨੂੰ ਫਲ ਵੀ ਮਿਲੇਗਾ ਇਹਦਾ, ਮੈਂ ਕਹਿ ਰਿਹਾ। ਅੱਜ ਤੋਂ ਹੀ ਇਹ ਕਰਨਾ, ਕੋਸ਼ਿਸ਼ ਕਰਨੀ ਆ।
ਤੇ ਕਈ ਵਾਰ ਆਪਾਂ ਕਹਿੰਦੇ ਹਾਂ ਮੈਂ ਕੋਸ਼ਿਸ਼ ਕੱਲ੍ਹ ਨੂੰ ਕਰੂੰਗਾ, ਫਿਰ ਤੁਸੀਂ ਕਦੇ ਨਹੀਂ ਕਰਨੀ। ਅੱਜ ਤੋਂ ਹੀ ਇਹ ਚੀਜ਼ਾਂ ਕਰਨੀਆਂ ਨੇ। ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਗੋਲਕਾਂ ਲੱਗੀਆਂ ਹੁੰਦੀਆਂ ਨੇ। ਸਾਧ ਸੰਗਤ ਜੀ ਦੇਖੋ, ਉੱਥੇ ਆਪਾਂ ਸ਼ਰਧਾ ਦੇ ਨਾਲ ਦਸਵੰਧ ਕੱਢਦੇ ਹਾਂ। ਉੱਥੇ ਕਈ ਵਾਰੀ ਕੀ ਹੁੰਦਾ, ਉੱਥੇ ਵੀ ਸਾਡਾ ਮਨ ਕਾਹਲਾ ਪੈ ਜਾਂਦਾ ਵੀ ਅਸੀਂ ਅੱਗੇ ਹੋ ਕੇ ਮੱਥਾ ਟੇਕਣਾ। ਆਪਦੇ ਆਪ ਨੂੰ ਸ਼ਾਂਤੀ ਵਾਲਾ ਬਣਾਉਣਾ। ਦੇਖੋ, ਆਪਦੇ ਆਪ ਨੂੰ ਇਹੋ ਜਿਹਾ ਬਣਾਓ ਵੀ ਕਿਸੇ ਦੀ ਅਰਦਾਸ ਉਹ ਪੂਰੀ ਹੋ ਜੇ, ਜੋ ਆਪਾਂ ਅਰਦਾਸ ਵਿੱਚ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਆਪਦੇ ਆਪ ਨੂੰ ਉਹੋ ਜਿਹਾ ਬਣਾਓ, ਤੁਹਾਨੂੰ ਕੋਈ ਮਿਲੇ ਤੇ ਉਹਨੂੰ ਗੁਰੂ ਦੀ ਯਾਦ ਆਵੇ। ਇਹ ਨਾ ਲੱਭੋ ਵੀ ਮੈਨੂੰ ਕੋਈ ਲੱਭ ਜੇ ਗੁਰਮੁਖ, ਵੀ ਜਿਹਨੂੰ ਮਿਲ ਕੇ ਮੈਨੂੰ ਗੁਰੂ ਦੀ ਯਾਦ ਆਵੇ। ਆਪਦੇ ਆਪ ਨੂੰ ਹੀ ਉਹ ਬਣਾ ਲਓ। ਹੁਣ ਮੈਂ ਉਹ ਗੱਲ ਕਰ ਰਿਹਾ ਸੀ ਕਿ ਗੋਲਕਾਂ ਦੇ ਵਿੱਚ ਅਸੀਂ ਜਾ ਕੇ ਮਾਇਆ ਦਾ ਮੱਥਾ ਟੇਕਦੇ ਹਾਂ, ਧਾਰਮਿਕ ਸਥਾਨਾਂ 'ਤੇ ਜਾਂਦੇ ਹਾਂ, ਉੱਥੇ ਦਾਨ ਪੇਟੀ ਲੱਗੀ ਹੁੰਦੀ ਆ। ਅੱਜ ਇਹ ਧਾਰਨ ਕਰ ਲਓ ਆਪਣੀ ਆਲਸ ਨੂੰ, ਆਪਣੇ ਗੁੱਸੇ ਨੂੰ, ਆਪਣੇ ਕਾਹਲੇਪਨ ਨੂੰ, ਜਿੰਨੀਆਂ ਵੀ ਮਾੜੀਆਂ ਚੀਜ਼ਾਂ ਨੇ ਇਹਨਾਂ ਨੂੰ ਉਹ ਗੋਲਕ ਵਿੱਚ ਪਾ ਦਿਓ। ਅਸੀਂ ਆਪਣਾ ਸੁਧਾਰ ਕਰਨਾ ਜੀ, ਬਾਹਰੋਂ ਨਹੀਂ ਕਿਸੇ ਨੇ ਕਰਨ ਆਉਣਾ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਬਾਬਾ ਨਾਨਕ ਜੀ ਦੇ ਬਚਨ ਚੇਤੇ ਕਰੋ ਜੀ। ਆਪਦੇ ਹੱਥੀਂ ਬੰਦਾ ਆਪ ਹੀ ਆਪਦੇ ਕਾਜ ਸਵਾਰ ਸਕਦਾ। ਪਿਆਰਿਓ, ਇਹ ਸੋਚ ਬਣਾਉਣੀ ਆ ਕਿ ਮੇਰਾ ਪਰਿਵਾਰ ਇਕੱਠਾ, ਨਹੀਂ ਤੇ ਅੱਜ ਕੱਲ੍ਹ ਸਾਰੇ ਇਕੱਲੇ ਰਹਿਣ ਵਿੱਚ ਖੁਸ਼ ਨੇ, ਵੱਖਰੇ ਰਹਿਣ ਵਿੱਚ ਖੁਸ਼ ਨੇ। ਆਪਦੇ ਅੰਦਰ ਚੰਗੀ ਸੋਚ ਲੈ ਕੇ ਆਉਣੀ ਆ। ਕਰ ਦਿਓਗੇ ਇਹੋ ਜਿਹਾ ਕਾਰਜ ਤੇ ਤੁਸੀਂ ਵੇਖੋਗੇ ਟੁੱਟਦਾ ਹੋਇਆ ਪਰਿਵਾਰ ਵੀ ਤੁਹਾਡਾ ਜੁੜਨ ਲੱਗ ਜਾਏਗਾ। ਏਡੀ ਸਤਿਗੁਰ ਦੀ ਕਿਰਪਾ ਹੋ ਜਾਏਗੀ। ਚੰਗੀ ਸੋਚ ਬਣਾਓ, ਕਾਰਜ ਵੀ ਚੰਗੇ ਹੋਣਗੇ। ਚੰਗਾ ਆਪਦੀ ਸੋਚ ਨੂੰ ਕਰ ਲਓ। ਪਰ ਕਾ ਬੁਰਾ ਨਾ ਰਾਖੋ ਚੀਤ, ਸੋਚ ਚੰਗੀ ਹੋ ਗਈ ਤੁਮ ਕੋ ਦੁੱਖ ਨਹੀਂ ਭਾਈ ਮੀਤ। ਸੁਪਨੇ 'ਚ ਵੀ ਕਿਸੇ ਦਾ ਬੁਰਾ ਨਾ ਤੱਕੋ, ਕਰਨਾ ਤਾਂ ਦੂਰ ਦੀ ਗੱਲ ਆ ਨਾ। ਸੋਚ ਜੇ ਸੋਚ ਵਿੱਚ ਵੀ ਸੋਚ ਲਿਆ ਨਾ, ਮਹਾਰਾਜ ਦੀ ਬਾਣੀ ਕਹਿੰਦੀ ਕਿਸੇ ਦਾ ਬੁਰਾ, ਸਿੱਖਾ ਵੀ ਕਰਮ ਹੋ ਗਿਆ। ਇਸ ਕਰਕੇ ਭਾਈ ਤੇ ਚੰਗੀਆਂ ਚੀਜ਼ਾਂ ਆਪਦੇ ਅੰਦਰ ਲਿਆਉਂਗੇ, ਟੁੱਟਦੇ ਪਰਿਵਾਰ ਇਕੱਠੇ ਹੋਣ ਲੱਗ ਪੈਣਗੇ। ਇਹ ਸਿਰਫ ਚੀਜ਼ਾਂ ਸੋਚਣੀਆਂ ਨੇ, ਜਿਉਂ-ਜਿਉਂ ਸੋਚੋਗੇ ਇੱਕ ਦਿਨ ਆਏਗਾ ਅਮਲੀ ਜਾਮਾ ਵੀ ਪਹਿਨਾ ਦਿਓਗੇ ਇਹਨਾਂ ਚੀਜ਼ਾਂ ਨੂੰ। ਬੰਦਾ ਜੋ ਸੋਚਦਾ ਇੱਕ ਦਿਨ ਕਰ ਦਿੰਦਾ ਉਹ, ਯਾਦ ਰੱਖਿਓ ਸਾਧ ਸੰਗਤ ਜੀ। ਇਸ ਕਰਕੇ ਜਿਹੜੀਆਂ ਗੱਲਾਂ ਕਹੀਆਂ ਨੇ ਨਾ ਮਹਾਂਪੁਰਖਾਂ ਹੰਸਾਲੀ ਸਾਹਿਬ ਵਾਲੇ ਸੰਤ ਬਾਬਾ ਅਜੀਤ ਸਿੰਘ ਜੀ, ਦੇਖੋ ਉਹਨਾਂ ਨੇ ਵੀ ਸਾਨੂੰ ਇਸ ਪਾਸੇ ਜੋੜਿਆ। ਬਾਬਾ ਨੰਦ ਸਿੰਘ ਜੀ ਹਨ, ਉਹਨਾਂ ਨੇ ਵੀ ਸਾਨੂੰ ਬੰਦਗੀ ਦੇ ਨਾਲ ਜੋੜਿਆ। ਕੋਈ ਵੀ ਮਹਾਂਪੁਰਖ ਹਨ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਨੇ ਵੀ ਸਾਨੂੰ ਚੰਗਾ ਸੋਚਣ ਲਈ ਕਿਹਾ। ਗੁਰੂ ਮਹਾਰਾਜ ਭਾਈ ਗੁਰਦਾਸ ਜੀ, ਭਾਈ ਨੰਦ ਲਾਲ ਜੀ, ਜਿੰਨਾ ਵੀ ਆਪਾਂ ਜਿੰਨਾ ਜੀਵਨ ਪੜ੍ਹਾਂਗੇ ਗੁਰਮੁਖਾਂ ਦਾ, ਬਾਬਾ ਦੀਪ ਸਿੰਘ ਜੀ, ਇਹਨਾਂ ਸਭ ਨੇ ਹੀ ਸਾਨੂੰ ਚੰਗਾ ਕਰਨ ਲਈ, ਚੰਗਾ ਸੋਚਣ ਲਈ ਕਿਹਾ, ਪਰ ਚੰਗਾ ਕਰਾਂਗੇ ਤਾਂ ਜੇ ਚੰਗਾ ਸੋਚਾਂਗੇ। ਗੱਲ ਯਾਦ ਰੱਖਿਓ ਮੇਰੀ। ਇਸ ਕਰਕੇ ਭਾਈ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਮੇਰੇ ਨਾਲ ਆਹ ਚੀਜ਼ ਹੋ ਗਈ, ਆਪਾਂ ਸੋਚਦੇ ਹੀ ਉੱਦਾਂ ਵਾਂ, ਤਾਂ ਕਰਕੇ ਸਾਡੇ ਨਾਲ ਉੱਦਾਂ ਹੁੰਦਾ। ਇਸ ਕਰਕੇ ਹੁਣ ਨਾ ਕੋਸ਼ਿਸ਼ ਕਰੋ, ਕੇਵਲ ਕੋਸ਼ਿਸ਼ ਹੀ ਨਹੀਂ ਕਰਨੀ, ਹਿੰਮਤ ਵੀ ਕਰਨੀ ਆ। ਹੁਣ ਇਹ ਚੀਜ਼ਾਂ ਕਰਨੀਆਂ ਨੇ, ਤੁਹਾਨੂੰ ਪਤਾ ਲੱਗੇਗਾ ਵੀ ਤੁਹਾਨੂੰ ਸੁੱਖ ਮਿਲੇਗਾ, ਆਰਾਮ ਮਿਲੇਗਾ। ਸਾਧ ਸੰਗਤ ਜੀ, ਇਹ ਜਿਹੜੀ ਕਿਸਮਤ ਆ ਨਾ, ਇਹ ਵੀ ਬਣਾਏ ਹੀ ਬਣਦੀ ਆ ਉਦਮ ਦੇ ਨਾਲ। ਸੋਚ ਚੰਗੀ ਹੋਊ, ਕਿਸਮਤ ਵੀ ਚੰਗੀ ਹੋਊ, ਯਾਦ ਰੱਖਣਾ। ਆਪਦੇ ਅੰਦਰ ਬਸ ਇਹ ਚੀਜ਼ਾਂ ਲਿਆਉਣੀਆਂ ਨੇ। ਮੈਂ ਆਪਣੇ ਮਾਲਕ, ਆਪਣੇ ਗੁਰੂ ਦੀ ਅੰਸ਼ ਹਾਂ, ਤੇ ਜਿਹੜਾ ਗੁਰੂ ਦੀ ਅੰਸ਼ ਹੁੰਦਾ ਕਦੇ ਕਿਸੇ ਦਾ ਬੁਰਾ ਨਹੀਂ ਕਰ ਸਕਦਾ, ਕਦੇ ਕਿਸੇ ਦਾ ਹੱਕ ਨਹੀਂ ਮਾਰ ਸਕਦਾ, ਉਹ ਵੈਰ ਦੀਆਂ ਕੰਧਾਂ ਨਹੀਂ ਪਾ ਸਕਦਾ, ਉਹ ਨਿਮਾਣਾ ਹੁੰਦਾ, ਉਹਦੇ ਅੰਦਰ ਹੰਕਾਰ ਨਹੀਂ ਹੁੰਦਾ। ਜਿਹੜਾ ਗੁਰੂ ਦੀ ਅੰਸ਼ ਆ ਨਾ, ਉਹਦੇ ਅੰਦਰ ਇਹ ਚੀਜ਼ਾਂ ਹੁੰਦੀਆਂ ਨੇ। ਤੇ ਕਦੇ ਨਹੀਂ ਕਹਿਣਾ ਮੈਂ ਬਹੁਤ ਵੱਡਾ ਵਾਂ, ਕਹਿਣਾ ਮੈਂ ਕੁਝ ਨਹੀਂ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਸਭ ਕਿਛ ਤੇਰਾ। ਇਸ ਤਰ੍ਹਾਂ ਦੇ ਬਚਨ ਕਹਿਣੇ ਆ ਭਾਈ। ਤਾਂ ਕੋਸ਼ਿਸ਼ ਕਰੋ, ਇੱਕ ਘੰਟਾ ਕੰਮ ਕੀਤਾ, ਉਦੋਂ ਬਾਅਦ ਬ੍ਰੇਕ ਲਈ, ਬ੍ਰੇਕ ਤੋਂ ਬਾਅਦ ਇਹੀ ਕਹਿਣਾ ਮੈਂ ਆਪਣੇ ਮਾਲਕ ਦਾ ਬੱਚਾ, ਮੈਂ ਉਹਦੀ ਦਾਤ ਆ ਮੇਰੇ ਕੋਲ, ਸਵਾਸ ਉਹਦੇ ਦਿੱਤੇ ਆ। ਦੇਖ ਲੈਣਾ ਵੀ ਅੰਦਰ ਉਹਦੀ ਯਾਦ ਚੱਲਦੀ ਆ ਕਿ ਨਹੀਂ, ਇਹ ਦੇਖਣਾ ਹੀ ਸਿਮਰਨ ਹੋ ਜਾਏਗਾ। ਘੰਟੇ ਕੁ ਬਾਅਦ ਦੇਖ ਲਿਆ ਕਰੋ ਉਹਦੀ ਯਾਦ ਹੈ ਕਿ ਨਹੀਂ ਅੱਲਾ ਦੀ, ਦੇਖਣਾ ਹੀ ਬਸ ਸਿਮਰਨ ਬਣ ਜਾਏਗਾ, ਯਾਦ ਬਣ ਜਾਏਗੀ। ਬਸ ਆਹ ਗੱਲਾਂ ਨੇ, ਸੱਤ ਬਚਨ ਦੀ ਪੜ੍ਹਾਈ ਕਰ ਲਓ ਭਾਈ, ਆਹ ਸੋਚ ਚੰਗੀ ਕਰ ਲਓ, ਗੁਰੂ ਮਿਹਰ ਕਰੇ, ਬਖਸ਼ਿਸ਼ ਕਰੇ, ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਅੱਜ ਜੋ ਮੈਂ ਗੱਲਾਂ ਕੀਤੀਆਂ ਉਹਨਾਂ ਨੂੰ ਕੋਸ਼ਿਸ਼ ਕਰਿਓ, ਉਹਨਾਂ ਨੂੰ ਮੰਨਿਓ, ਗੁਰੂ ਕਿਰਪਾ ਕਰੇ ਸਾਡੀ ਜ਼ਿੰਦਗੀ ਵਿੱਚ। ਇਹ ਨਹੀਂ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ, ਡਟ ਪਓ ਬਸ, ਗੁਰੂ ਨਾਨਕ ਸਾਹਿਬ ਜੀ ਵਰਤਣਗੇ, ਗੁਰੂ ਕਿਰਪਾ ਕਰੇਗਾ, ਭੁੱਲ ਚੁੱਕ ਦੀ ਖਿਮਾ ਜੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।